ਹੈਲੋ, ਹਾਂਜੀ, ਕੀ ਹਾਲ ਚਾਲ ਨੇ? ਤੇ ਆਪਾਂ ਨੂੰ ਨਾ ਇੱਕ ਭਰਾ ਨੇ ਕਮੈਂਟ ਕੀਤਾ ਗਾ। ਆਪਾਂ ਮਤਲਬ ਕਿ ਗੱਡੀ ਵਾਲੀ ਵੀਡੀਓ ਪਾਈ ਸੀ ਨਾ, ਰੇਂਜਰ ਵਾਲੀ, ਤੇ ਭਰਾ ਨੇ ਕਮੈਂਟ ਕੀਤਾ, ਮੈਂ ਉੱਪਰ ਵੀ ਲਾਊਂਗਾ, ਦੇਖ ਲਿਓ ਜੀ। ਭਰਾ ਕਹਿੰਦਾ, ਆਪਾਂ ਵੀ ਭਰਾ ਉਦੋਂ ਤੱਕ ਕਦੀ ਡਰਾਈਵਰ ਵਾਲੀ ਸੀਟ 'ਤੇ ਨਹੀਂ ਬੈਠੇ ਤੇ ਜਦੋਂ ਤੱਕ ਆਪਣੀ ਨਹੀਂ ਖਰੀਦੀ। ਬਸ ਇੱਕੋ ਨਿਸ਼ਾਨਾ ਸੀ, ਚਾਹੇ ਕਿੰਨਾ ਮਰਜ਼ੀ ਟਾਈਮ ਮੋਟਰਸਾਈਕਲ 'ਤੇ ਧੱਕੇ ਖਾ ਲਈਏ, ਪਰ ਗੱਡੀ ਚਲਾਉਣੀ ਆ, ਆਪਣੀ ਚਲਾਉਣੀ ਆ। ਫਿਰ ਹੋਇਆ ਵੀ ਇੱਦਾਂ, ਆਪਣੀ ਸਕਾਰਪੀਓ ਲੈ ਲਈ। ਭਰਾ, ਮੈਂ ਤਾਂ ਨਾ ਤੈਨੂੰ ਬਹੁਤ ਬਹੁਤ ਧੰਨਵਾਦ ਤੇਰਾ, ਜਿਹੜਾ ਤੂੰ ਮਤਲਬ ਕਿ ਮੇਰੀ ਵੀਡੀਓ ਥੱਲੇ ਕਮੈਂਟ ਕੀਤਾ, ਤੇ ਵਧਾਈਆਂ ਭਰਾ ਤੈਨੂੰ ਤੇਰੀ ਗੱਡੀ ਲਈ ਦੀਆਂ। ਤੇ ਭਰਾ, ਮੈਂ ਹੈਗਾ ਮਲੇਸ਼ੀਆ 'ਚ, ਠੀਕ ਹੈ, ਤੇ ਮੇਰਾ ਕੰਮ ਹੈਗਾ ਕਾਰ ਵਾਸ਼ ਦਾ, ਠੀਕ ਹੈ। ਤੇ ਮੈਂ ਮਤਲਬ ਕਿ ਇੱਦਾਂ ਨਹੀਂ ਗਾ ਵੀ ਮਤਲਬ ਕਿ ਮੈਂ ਊਂ ਹੀ ਚਲਾਉਂਦਾ ਫਿਰਦਾ ਭਰਾ, ਮੈਨੂੰ ਕਰਨਾ ਪੈਂਦਾ ਇੱਥੇ, ਠੀਕ ਹੈ। ਹੁਣ ਇੱਥੇ ਜੇ ਮਤਲਬ ਕਿ ਮੇਰੇ ਨਾਲ ਦੇ ਭਰਾ ਸ਼ਨੀਵਾਰ ਨੂੰ ਚੱਲ ਜਾਂਦਾ, ਐਤਵਾਰ ਨੂੰ ਆਉਂਦਾ ਨਹੀਂ ਗਾ, ਠੀਕ ਹੈ, ਸੋਮਵਾਰ ਨੂੰ ਆਉਂਦਾ। ਫਿਰ ਗੱਡੀਆਂ ਮੈਂ ਬੌਸ ਨੂੰ ਥੋੜ੍ਹੀ ਕਹੀ ਜਾਊਂਗਾ ਭਰਾ, ਮਾਲਕ ਨੂੰ ਥੋੜ੍ਹੀ ਕਹੂੰਗਾ ਵੀ ਤੂੰ ਗੱਡੀ ਇੱਧਰ ਪਿਛਾਂ ਉੱਧਰ ਲਾ। ਆਹ ਵੇਖ ਲਾ ਭਰਾ, ਮੇਰਾ ਕੰਮ ਹੀ ਇੱਥੇ ਇਹ ਹੈਗਾ, ਠੀਕ ਹੈ। ਤੇ ਰਹੀ ਗੱਲ ਇਹ ਭਰਾ, ਆਪਣੇ ਭਰਾ ਟਾਈਮ ਹੀ ਇਹੋ ਜਿਹਾ ਸੀਗਾ ਇੰਡੀਆ ਵੀ ਆਪਾਂ ਮਤਲਬ ਕਿ ਗੱਡੀ ਨਹੀਂ ਚਲਾਈ, ਠੀਕ ਹੈ, ਤੇ ਨਾ ਆਪਾਂ ਨੂੰ ਆਉਂਦੀ ਸੀਗੀ। ਇੱਥੇ ਆ ਕੇ ਆਪਾਂ ਸਿੱਖੇ ਹਾਂ। ਤੇ ਉੱਪਰ ਤਾਂ ਕਮੈਂਟ ਵੀ ਲਾਊਂਗਾ ਮੈਂ ਭਰਾ ਦਾ, ਵੇਖ ਲਿਓ ਚੈੱਕ ਕਰੀ। ਇੱਥੇ ਭਰਾ ਟਾਈਮ ਹੀ ਸੀ ਇਹੋ ਜਿਹਾ, ਗੱਡੀ ਚਲਾਉਣੀ ਹੀ ਪੈਣੀ ਸੀ, ਮੈਨੂੰ ਸਿੱਖਣਾ ਹੀ ਪੈਣਾ ਸੀ। ਰਹਿੰਦੀ ਗੱਲ ਇਹ ਭਰਾ ਕਿ ਆਪਣਾ ਟਾਈਮ ਹੈ, ਆਪਾਂ ਆਪਦੀ ਲੈ ਕੇ ਖਰੀਦ ਕੇ ਤੇ ਆਪਾਂ ਵੀ ਕਹਿ ਦਾਂਗੇ ਭਰਾ ਅਸੀਂ ਆਪਦੀ ਲਈ ਸੀਗੀ, ਪਹਿਲਾਂ ਕਿਸੇ ਦੀ ਗੱਡੀ 'ਤੇ ਚਲਾਈ ਸੀਗੀ, ਮੁੜ ਕੇ ਆਪਦੀ ਗੱਡੀ ਲਈ। ਧੰਨਵਾਦ ਭਰਾ ਤੇਰਾ ਬਹੁਤ ਬਹੁਤ ਕਮੈਂਟ ਕਰਨ ਲਈ, ਤੇ ਥੋੜ੍ਹਾ ਜਿਹਾ ਵੇਖ ਕੇ ਕਮੈਂਟ ਕਰਿਆ ਕਰੋ, ਠੀਕ ਹੈ ਭਰਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਭਰਾ। ਧੰਨਵਾਦ ਬਹੁਤ ਬਹੁਤ।